ਕਿ ਜਿਹੜੇ ਵਿਗੜੇ ਨੇ ਉਹਨਾਂ ਨੂੰ ਸੁਧਾਰਨਾ ਹੈ ਤੇ ਜਿਹੜੇ ਬਚੇ ਨੇ ਉਹ ਨਾ ਵਿਗੜਨ ਕਾਕੇ ਦੋਸਤੋ। ਨਵਾਂਸ਼ਹਿਰ ਪੁਲਿਸ ਨੇ ਗੈਰ ਕਾਨੂੰਨੀ ਗਤੀਵਿਧੀਆਂ ਖਿਲਾਫ ਵੱਡੀ ਕਾਰਵਾਈ ਕਰਦੇ ਹੋਏ ਕੱਲ ਸਾਲ ਦੇ ਪਹਿਲੇ ਦਿਨ ਪਾ ਦਿੱਤੇ ਨੇ ਪਟਾਕੇ ਦੋਸਤੋ, ਪਾ ਦਿੱਤੇ ਨੇ ਪਟਾਕੇ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਕੱਲ ਸਾਲ ਦਾ ਪਹਿਲਾ ਦਿਨ ਸੀ ਔਰ ਪਹਿਲੇ ਦਿਨ ਦੀ ਸ਼ੁਰੂਆਤ ਜਿਹੜੀ ਹੈ ਉਹ ਵੱਡੀ ਕਾਰਵਾਈ ਨਾਲ ਹੋਈ ਹੈ। ਦੱਸ ਦਈਏ, ਕੱਲ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਪੁਲਿਸ ਨੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਉਹਨਾਂ ਦੀ ਅਗਵਾਈ ਹੇਠ 15 ਜਿਹੜੇ ਮੁਕੱਦਮੇ ਦਰਜ ਕੀਤੇ, ਜਿਨ੍ਹਾਂ ਵਿੱਚੋਂ ਕੁਝ ਐਨਡੀਪੀਐਸ ਦੇ ਨੇ, ਕੁਝ ਜਿਹੜੇ ਅਵੈਧ ਸ਼ਰਾਬ ਦੀ ਤਸਕਰੀ ਨਾਲ ਜੁੜੇ ਹੋਏ ਨੇ ਅਤੇ ਇੱਕ ਬੀਐਨਐਸ ਦਾ। ਔਰ ਵੱਡੀ ਗਿਣਤੀ ਵਿੱਚ ਕੱਲ ਵੀ ਜਿਹੜੀ ਰਿਕਵਰੀ ਹੋਈ ਹੈ। ਹਾਲਾਂਕਿ ਪਿਛਲੇ ਸਾਲ ਵੀ ਕਈ ਸਾਰੇ ਮਾਮਲੇ, ਕਈ ਸੈਂਕੜੇ ਮਾਮਲੇ ਜਿਹੜੇ ਐਨਡੀਪੀਐਸ ਦੇ ਕੀਤੇ ਗਏ ਆ ਤੇ ਕੱਲ ਪਹਿਲੇ ਦਿਨ ਹੀ 15 ਮੁਕਾਬਲੇ ਜਿਹੜੇ ਆ, ਸਾਲ ਦੇ ਪਹਿਲੇ ਦਿਨ ਜਿਹੜੀ ਸ਼ੁਰੂਆਤ ਆ ਉਹ ਮਾੜੇ ਅਨਸਰਾਂ ਨੂੰ ਨਕੇਲ ਪਾਉਣ ਵਾਲੀ ਹੈ, ਕਿਉਂਕਿ ਕਿਹਾ ਜਾਂਦਾ ਜਦ ਨਸ਼ਿਆਂ ਦੇ ਖਿਲਾਫ ਕਦਮ ਚੱਕੋ ਤਾਂ ਕਦਮ ਠੋਸ ਹੋਣੇ ਚਾਹੀਦੇ। ਔਰ ਨਵਾਂਸ਼ਹਿਰ ਦੀ ਜਿਹੜੀ ਪੁਲਿਸ ਹੈ ਉਹ ਨਸ਼ੇ ਦੀ ਖਾਤਮੇ ਵਾਸਤੇ ਮਜ਼ਬੂਤੀ ਨਾਲ ਕਦਮ ਚੱਕ ਰਹੀ ਹੈ, ਠੋਸ ਕਦਮ ਚੱਕ ਰਹੀ। ਮੈਂ ਤੁਹਾਨੂੰ ਦੱਸ ਦਿੰਦਾ, ਕੱਲ 15 ਜਿਹੜੇ ਮੁਕੱਦਮੇ ਦਰਜ ਹੋਏ ਉਹਨਾਂ ਵਿੱਚੋਂ ਕੁਝ ਜਿਹੜੇ ਐਨਡੀਪੀਐਸ ਦੇ ਮਾਮਲੇ ਦਰਜ ਕੀਤੇ ਗਏ ਨੇ, ਕੁਝ ਅਵੈਧ ਸ਼ਰਾਬ ਦੀ ਤਸਕਰੀ ਦੇ ਕੀਤੇ ਗਏ ਨੇ ਅਤੇ ਇੱਕ ਬੀਐਨਐਸ ਦਾ। ਤੇ ਨਾਲ ਨਾਲ ਦੱਸ ਦਈਏ ਕਿ 48 ਗ੍ਰਾਮ ਜਿਹੜੀ ਹੈਰੋਇਨ ਆ ਉਹ ਵੱਖੋ ਵੱਖ ਮਾਮਲਿਆਂ ਵਿੱਚ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ। 60 ਸ਼ਰਾਬ ਦੀਆਂ ਨਜਾਇਜ਼ ਬੋਤਲਾਂ ਜਿਹੜੀਆਂ ਬਰਾਮਦ ਕੀਤੀਆਂ ਗਈਆਂ ਹਨ ਅਤੇ 125 ਨਸ਼ੀਲੀ ਗੋਲੀਆਂ ਜਿਹੜੀਆਂ ਆ ਉਹ ਵੀ ਬਰਾਮਦ ਕੀਤੀਆਂ ਗਈਆਂ ਹਨ ਅਤੇ ਜਿਹੜੇ ਆਰੋਪੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਕੱਲ ਸਾਲ ਦੇ ਪਹਿਲੇ ਦਿਨ ਹੀ ਵੱਡੀ ਕਾਰਵਾਈ ਕੀਤੀ ਗਈ ਹੈ। ਲੇਕਿਨ ਇਸ ਦੇ ਨਾਲ ਅਸੀਂ ਇਹ ਸਮਝੀਏ ਕਿ ਹਾਲੇ ਵੀ ਜਿਹੜੇ ਨਸ਼ਾ ਕਰ ਰਹੇ ਨੇ ਉਹ ਸਮਝ ਨਹੀਂ ਪਾ ਰਹੇ, ਉਹਨਾਂ ਦੀ ਜਿਹੜੀ ਸੋਚਣ ਸ਼ਕਤੀ ਹੈ ਉਹ ਹਾਲੇ ਕੰਮ ਨਹੀਂ ਕਰ ਰਹੀ। It means ਕਿ ਡਿਮਾਂਡ ਬਹੁਤ ਹੈ। ਪੁਲਿਸ ਆਪਣਾ ਕੰਮ ਕਰ ਰਹੀ ਆ, ਆਪਾਂ ਪੁਲਿਸ ਨੂੰ ਇਹ ਨਹੀਂ ਕਹਿ ਸਕਦੇ ਕਿ ਪੁਲਿਸ ਕੰਮ ਨਹੀਂ ਕਰ ਰਹੀ। ਨਸ਼ੇ ਦੇ ਖਾਤਮੇ ਵਾਸਤੇ ਮਜ਼ਬੂਤੀ ਨਾਲ ਕਦਮ ਚੱਕ ਰਹੀ ਹੈ ਪੁਲਿਸ, ਕਿਉਂਕਿ ਪਹਿਲੇ ਦਿਨ ਹੀ 15 ਜਿਹੜੇ ਮੁਕੱਦਮੇ ਦਰਜ ਕੀਤੇ ਗਏ ਆ, ਇੱਕ ਬੀਐਨਐਸ ਦਾ, ਕੁਝ ਐਨਡੀਪੀਐਸ ਦੇ, ਕੁਝ ਅਵੈਧ ਸ਼ਰਾਬ ਦੀ ਤਸਕਰੀ ਨੂੰ ਲੈ ਕੇ। ਪਰ ਡਿਮਾਂਡ ਤਾਂ ਹੈ ਨਾ, ਕਿਉਂਕਿ 18 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ, 125 ਨਸ਼ੀਲੀ ਗੋਲੀਆਂ ਜਿਹੜੀਆਂ ਬਰਾਮਦ ਕੀਤੀਆਂ ਗਈਆਂ ਹਨ, 60 ਜਿਹੜੀਆਂ ਨਜਾਇਜ਼ ਸ਼ਰਾਬ ਦੀਆਂ ਬੋਤਲਾਂ ਆ ਉਹ ਬਰਾਮਦ ਕੀਤੇ ਗਏ ਹਨ। ਔਰ ਇਹ ਸਾਨੂੰ ਸਮਝਣਾ ਪੈਣਾ ਆਪਣੇ ਨੌਜਵਾਨਾਂ ਨੂੰ ਜਿਹੜਾ ਨਵਾਂ ਉੱਠ ਰਿਹਾ ਪੂਰ ਹੈ, ਉਹਨਾਂ ਨੂੰ ਸਹੀ ਰਾਹ ਤੇ ਲਾਉਣਾ ਪੈਣਾ, ਬਚਾਉਣਾ ਪੈਣਾ, ਨਹੀਂ ਤਾਂ ਮੂੰਹਾਂ ਦੇ ਵਿੱਚ ਝੱਗ ਜਿਹੜੀ ਆ ਉਹ ਦੇਖਣ ਨੂੰ ਮਿਲੇਗੀ। ਹਾਲਾਂਕਿ ਪੁਲਿਸ ਸਪਲਾਈ ਕੱਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਡਿਮਾਂਡ ਕਿਵੇਂ ਕੱਟ ਕਰੀਏ ਅਸੀਂ ਉਹਦੇ ਲਈ ਵੀ ਸੋਚਣਾ। ਮੈਂ ਤਾਂ ਸਰਕਾਰ ਨੂੰ ਇਹ ਬੇਨਤੀ ਕਰੂੰਗਾ ਕਿ ਪੰਜਵੀਂ, ਛੇਵੀਂ, ਸੱਤਵੀਂ ਤੋਂ ਹੀ ਜਿਹੜਾ ਲੈਕਚਰ ਕਲਾਸਾਂ ਵਿੱਚ ਜ਼ਰੂਰ ਸ਼ੁਰੂ ਹੋਣ, ਬੱਚਿਆਂ ਨੂੰ ਜਿਹੜਾ ਸਮਝਾਇਆ ਜਾਵੇ, ਉਹਨਾਂ ਦੀ ਕਾਉਂਸਲਿੰਗ ਕੀਤੀ ਜਾਵੇ, ਉਹਨਾਂ ਨੂੰ ਦੱਸਿਆ ਜਾਵੇ ਨਸ਼ੇ ਦੇ ਜਿਹੜੇ ਬੁਰੇ ਪ੍ਰਭਾਵ ਆ, ਕਿਉਂਕਿ ਜਿਹੜੀ ਇਹ ਟੀਨੇਜਰ ਏਜ ਹੁੰਦੀ ਹੈ, ਇੰਪ੍ਰੈਸ਼ਨੇਬਲ ਮਾਈਂਡ ਹੁੰਦਾ, ਉਦੋਂ ਬੱਚੇ ਨੂੰ ਪਤਾ ਨਹੀਂ ਹੁੰਦਾ, ਉਹ ਗੁੰਮਰਾਹ ਹੋ ਜਾਂਦਾ, ਉਹ ਅਟਰੈਕਟ ਹੋ ਜਾਂਦਾ ਨਸ਼ਿਆਂ ਵੱਲ, ਜੇ ਉਹਦੇ ਆਲੇ ਦੁਆਲੇ ਉਹਨੂੰ ਗਲੋਰੀਫਾਈ ਕਰਕੇ ਦਿਖਾਇਆ ਜਾ ਰਿਹਾ। ਸੋ ਪੰਜਵੀਂ, ਛੇਵੀਂ, ਸੱਤਵੀਂ ਤੋਂ ਹੀ ਮੈਨੂੰ ਲੱਗਦਾ ਕਿ ਬੱਚਿਆਂ ਅੰਦਰ ਜਾਗਰੂਕਤਾ ਲਿਆਉਣ ਦੀ ਲੋੜ ਹੈ। ਔਰ ਕੱਲਾ ਪੰਜਾਬ ਦੀ ਗੱਲ ਨਹੀਂ, ਦੁਨੀਆ ਦੇ ਕਿਸੇ ਕੋਨੇ ਦੀ ਵੀ ਗੱਲ ਕਰੀਏ, ਅਮਰੀਕਾ ਦੀ ਗੱਲ ਕਰੀਏ, ਕੈਨੇਡਾ ਦੀ ਗੱਲ ਕਰੀਏ, ਨਸ਼ਾ ਆਪਣੀ ਤੀਬਰਤਾ ਦਿਖਾ ਰਿਹਾ ਹੈ। ਔਰ ਹੁਣ ਤਾਂ ਮੈਂ ਇੱਕ ਖਬਰ ਵੀ ਪੜ੍ਹੀ ਸੀਗੀ ਕੁਝ ਕੁ ਮਿੰਟ ਪਹਿਲਾਂ, ਇਹ ਆਂਧਰਾ ਪ੍ਰਦੇਸ਼ 'ਚ ਮੇਰਾ ਖਿਆਲ ਕਹਿੰਦੇ ਇੱਕ ਨਸ਼ੇੜੀ ਜਿਹੜਾ ਨਸ਼ੇ ਦੀ ਐਨ ਉਹਨੂੰ ਡੋਜ਼ ਜਿਹੜੀ ਚੜ੍ਹੀ ਹੋਈ ਸੀਗੀ, ਉਹ ਬੇਸੁਰਤਾ ਹੋਇਆ, ਪਹਿਲਾਂ ਖੰਭੇ ਤੇ ਚੜ੍ਹਦਾ, ਉਸ ਤੋਂ ਬਾਅਦ ਤਾਰਾਂ ਦੇ ਜਾਲ ਤੇ ਜਾ ਕੇ ਲਿਟ ਜਾਂਦਾ। ਲੋਕੀ ਘਬਰਾ ਜਾਂਦੇ ਆ, ਆਲੇ ਦੁਆਲੇ ਲੋਕਾਂ ਅੰਦਰ ਘਬਰਾਹਟ ਹੋ ਜਾਂਦੀ ਹੈ ਕਿ ਇਹਦਾ ਬਣੇਗਾ ਕੀ ਜੇ ਇਹਨੂੰ ਕਰੰਟ ਲੱਗ ਗਿਆ। ਤਾਂ ਪਹਿਲਾਂ ਫਿਰ ਕਹਿੰਦੇ ਬਿਜਲੀ ਦੀ ਸਪਲਾਈ ਕੱਟ ਕੀਤੀ ਜਾਂਦੀ, ਉਸ ਤੋਂ ਬਾਅਦ ਉਹਨੂੰ ਪੁਚਕਾਰ ਕੇ ਹੇਠਾਂ ਲਾਹਿਆ ਜਾਂਦਾ। ਮਤਲਬ ਲੋਕੀ ਉਹਦੀ ਖਤਰਨਾਕ ਜਿਹੜੀ ਹਰਕਤ ਹੈ ਉਹਨੂੰ ਦੇਖ ਕੇ ਘਬਰਾ ਜਾਂਦੇ ਆ। ਹੁਣ ਅਗਲੀ ਗੱਲ ਮੈਂ ਕਰਨ ਜਾ ਰਿਹਾ ਜੀ, ਉਹ ਬਹੁਤ ਜ਼ਰੂਰੀ ਹੈ। ਅਲਰਟ ਕੀਤਾ ਗਿਆ ਮੌਸਮ ਵਿਗਿਆਨੀਆਂ ਵੱਲੋਂ, ਹੋ ਸਕਦਾ ਅਗਲੇ ਕੁਝ ਕੁ ਦਿਨਾਂ ਵਿੱਚ 3-4 ਦਿਨ ਲਗਾਤਾਰ ਮੀਂਹ ਪਵੇ। ਮੈਂ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦਾ। ਅਸੀਂ ਨਵਾਂਸ਼ਹਿਰ ਚੰਡੀਗੜ੍ਹ ਰੋਡ ਤੇ ਮੌਜੂਦ ਹੈ ਜੀ। ਮੌਸਮ ਵਿਗਿਆਨੀਆਂ ਵੱਲੋਂ ਧੁੰਦ ਦੇ ਸੰਕਟ ਦੀ ਵੀ ਗੱਲ ਕੀਤੀ ਹੈ, ਕਿਉਂਕਿ ਤੁਹਾਨੂੰ ਸਾਰਿਆਂ ਨੂੰ, ਸਾਨੂੰ ਸਾਰਿਆਂ ਨੂੰ ਪਤਾ ਕਿ ਧੁੰਦ ਜਿਹੜੀ ਹੈ ਉਹ ਵੱਧ ਗਈ ਹੈ, ਧੁੰਦ ਦਾ ਸੰਕਟ ਜਿਹੜਾ ਆ ਉਹ ਵਧਿਆ ਹੋਇਆ। ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦੇਵਾਂ ਕਿ ਠੰਡ ਜਿਹੜੀ ਆ ਉਹ ਜ਼ੋਰ ਫੜਦੀ ਪਈ ਆ। ਤੁਸੀਂ ਦੇਖ ਲਓ, ਚੰਡੀਗੜ੍ਹ ਰੋਡ ਦੀ ਤਸਵੀਰ ਹੈ, ਤਾਂ 10-15 ਫੁੱਟ ਤਾਂ ਅੱਗੇ ਕਲੀਅਰ, ਲੇਕਿਨ ਉਸ ਤੋਂ ਅੱਗੇ ਧੁੰਦ ਦਾ ਜਿਹੜਾ ਪਰਛਾਵਾਂ ਆ ਉਹ ਨਜ਼ਰ ਆਉਣਾ ਸ਼ੁਰੂ ਕਰ ਦਿੰਦਾ। ਬਰਸਾਤ ਨੇ ਪਹਿਲਾਂ ਵੀ ਕਾਫੀ ਠੰਡ ਵਧਾਈ ਹੋਈ ਹੈ ਤੇ ਹੁਣ ਕਿਹਾ ਜਾ ਰਿਹਾ ਕਿ ਪੱਛਮੀ ਇਲਾਕਿਆਂ ਵਿੱਚ ਗੜਬੜ ਹੋਣ ਕਰਕੇ ਠੰਡ ਦਾ ਪ੍ਰਕੋਪ ਹੋਰ ਵੱਧ ਸਕਦਾ। ਸੀਤ ਲਹਿਰ ਕਰਕੇ ਜਿਹੜੀ ਹੈ ਪਹਿਲੇ ਹੀ ਕੰਬਣੀ ਛਿੜ ਰਹੀ ਹੈ ਔਰ ਪਾਰਾ ਜਿਹੜਾ ਦਿਨ ਪ੍ਰਤੀ ਦਿਨ ਡਿੱਗਦਾ ਜਾ ਰਿਹਾ, ਪਾਰਾ ਹੋਰ ਲੁੜਕ ਸਕਦਾ। ਔਰ ਪਹਾੜੀ ਇਲਾਕੇ ਵਿੱਚ ਜਿਹੜੀ ਬਰਫ਼ਬਾਰੀ ਹੋ ਰਹੀ, ਉਹਦੇ ਕਰਕੇ ਮੈਦਾਨੀ ਜਿਹੜੇ ਖੇਤਰ ਆ ਉਹਨਾਂ ਵਿੱਚ ਵੀ ਗੜਬੜੀ ਹੋ ਸਕਦੀ ਹੈ। ਮੈਦਾਨੀ ਇਲਾਕੇ ਵਿੱਚ ਵੀ ਠੰਡ ਜ਼ੋਰ ਫੜ ਰਹੀ ਹੈ ਤੇ ਠੰਡ ਦੀ ਤੀਬਰਤਾ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ। ਤਾਂ ਧੁੰਦ ਦਾ ਅਸਰ ਤੁਸੀਂ ਦੇਖ ਪਾ ਰਹੇ ਹੋ ਔਰ ਧੁੰਦ ਦਾ ਸੰਕਟ ਜਿਹੜਾ ਆ ਉਹ ਵੀ ਆਉਣ ਵਾਲੇ ਦਿਨਾਂ ਵਿੱਚ ਹੋਰ ਵੱਧ ਸਕਦਾ ਹੈ। ਐਕਸੀਡੈਂਟ ਵੀ ਹੋ ਰਹੇ ਨੇ, ਅਸੀਂ ਐਕਸੀਡੈਂਟ ਕਵਰ ਵੀ ਕਰ ਰਹੇ ਹਾਂ। ਸਮਾਂ ਕਿ ਮੈਨੂੰ ਤਾਂ ਮੇਰੇ ਤਿੰਨ ਚਾਰ ਪਿਆਰ ਕਰਨ ਵਾਲੇ ਇੰਗਲੈਂਡ 'ਚ ਗੱਲ ਹੋ ਰਹੀ ਸੀ, ਕਹਿੰਦੇ ਅਸੀਂ ਦੇਖ ਰਹੇ ਸੀ ਯਾਰ ਆਏ ਦਿਨ nawanshahr ਏਰੀਆ ਵਿੱਚ ਐਕਸੀਡੈਂਟ ਬਹੁਤ ਹੋ ਰਿਹਾ, ਤਾਂ ਬਚਾਅ ਕਰਨਾ ਚਾਹੀਦਾ। ਮੈਂ ਫਿਰ ਤੋਂ ਕਹਿ ਰਿਹਾ, ਧੁੰਦ ਦਾ ਸੰਕਟ ਜਿਹੜਾ ਉਹ ਆਉਣ ਵਾਲੇ ਦਿਨਾਂ ਵਿੱਚ ਵੱਧ ਸਕਦਾ, ਤਾਂ ਗੱਡੀ ਦੀ ਰਫ਼ਤਾਰ ਜਿਹੜੀ ਹੈ ਉਹ ਧੀਮੀ ਰੱਖੋ। ਠੰਡ ਜਿਹੜੀ ਜ਼ੋਰ ਫੜ ਰਹੀ ਹੈ, ਕਈ ਵੇਲੇ ਟੂ ਵੀਲਰ ਜਿਹੜੇ ਆ ਉਹ ਚਲਾਉਣ ਲੱਗੇ ਗ੍ਰਿਪ ਨਹੀਂ ਬਣਦੀ ਹੱਥ ਦੇ ਨਾਲ, ਲੇਕਿਨ ਠੰਡ ਜ਼ੋਰ ਫੜ ਰਹੀ ਹੈ, ਤਾਂ ਇਸ ਕਰਕੇ ਬਚਾਅ 'ਚ ਹੀ ਬਚਾਅ ਆ। ਔਰ ਜਦੋਂ ਜ਼ਰੂਰਤ ਨਹੀਂ ਹੈ ਤਾਂ ਐਵੇਂ ਬਿਨਾਂ ਜ਼ਰੂਰਤ ਤੋਂ ਘਰੋਂ ਬਾਹਰ ਨਾ ਨਿਕਲੋ। ਇਹਦਾ ਮਤਲਬ ਇਹ ਨਹੀਂ ਕਿ ਕਰੋਨਾ ਆ, ਬਟ ਜਿੰਨਾ ਆਪਣਾ ਬਚਾਅ ਕੀਤਾ ਜਾਵੇ ਉਨਾ ਬਚਾਅ ਕਰਨਾ ਚਾਹੀਦਾ। ਔਰ ਇੱਕ ਵਾਰ ਫਿਰ ਤੋਂ ਮੈਂ nawanshahr ਪੁਲਿਸ ਦੀ ਸ਼ਲਾਘਾ ਕਰਦਾ, ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਉਹਨਾਂ ਦੀ ਸ਼ਲਾਘਾ ਬਣਦੀ, ਕਿਉਂਕਿ ਪਿਛਲੇ ਸਾਲ ਵੀ ਉਹਨਾਂ ਨੇ ਬੜੀ ਹੀ ਦਲੇਰੀ ਨਾਲ ਜਿਹੜਾ ਕੰਮ ਕੀਤਾ ਹੈ, ਬੜੀ ਇਮਾਨਦਾਰੀ ਨਾਲ ਕੰਮ ਕੀਤਾ ਹੈ। ਔਰ ਜਿਹੜਾ ਅਫਸਰ ਵਧੀਆ ਹੋਵੇ ਉਹਦਾ ਸਤਿਕਾਰ ਬਣਦਾ ਵੀ ਹੈ ਔਰ ਬੜਾ ਸੁਭਾਅ ਵੀ ਉਹਨਾਂ ਦਾ ਚੰਗਾ, ਨੌਜਵਾਨ ਨੇ। ਔਰ ਪਿਛਲੇ ਸਾਲ ਵੀ ਸੈਂਕੜੇ ਜਿਹੜੇ ਐਨਡੀਪੀਐਸ ਦੇ ਪਰਚੇ ਹੋਏ ਆ। ਔਰ ਕੱਲ ਜਦੋਂ ਦਿਨ ਦੇ ਨਵੇਂ ਸਾਲ ਦੇ ਪਹਿਲੇ ਦਿਨ ਦੀ ਸ਼ੁਰੂਆਤ ਜਿਹੜੀ ਹੈ ਉਹਦੇ ਵਿੱਚ ਬਹੁਤ ਸਾਰੀ ਰਿਕਵਰੀ ਹੋਈ ਹੈ। ਉਮੀਦ ਕਰਦੇ ਜਿਹੜੀ ਸਪਲਾਈ ਚੇਨ ਉਹ ਵੀ ਕੱਟੀ ਜਾਵੇ ਤੇ ਜਿਹੜੀ ਡਿਮਾਂਡ ਆ ਡਿਮਾਂਡ ਵੀ ਕੱਟੀ ਜਾਵੇ। ਤੇ ਮੈਂ ਜਿਹੜੀ ਤੁਹਾਨੂੰ ਗੱਲ ਦੱਸ ਦਿੱਤੀ ਆ, ਆਉਣ ਵਾਲੇ ਸਮੇਂ ਵਿੱਚ ਹੋ ਸਕਦਾ ਜਿਹੜਾ ਮੀਂਹ ਪਵੇ, ਕਿਉਂਕਿ ਜਿਹੜੇ ਪਹਾੜੀ ਇਲਾਕੇ ਨੇ ਉਹਨਾਂ ਵਿੱਚ ਕਹਿੰਦੇ ਬਰਫ਼ ਪਿਘਲ ਰਹੀ ਹੈ, ਮੀਂਹ ਪੈ ਰਿਹਾ, ਤੇ ਪੱਛਮੀ ਇਲਾਕੇ ਵਿੱਚ ਜਿਹੜੀ ਗੜਬੜ ਹੋ ਰਹੀ ਹੈ ਉਹਦੇ ਕਰਕੇ ਜਿਹੜਾ ਮੈਦਾਨੀ ਖੇਤਰ ਹੈ ਇਹਦੇ ਤੇ ਵੀ ਅਸਰ ਦੇਖਣ ਨੂੰ ਮਿਲੇਗਾ। ਤਾਂ ਤੁਸੀਂ ਵਾਧੂ ਸਾਵਧਾਨ ਰਹਿਣਾ, ਅਣਗਹਿਲੀ ਨਹੀਂ ਕਰਨੀ, ਕਿਉਂਕਿ ਕਈ ਵੇਲੇ ਮੇਰੇ ਵਰਗੇ ਲੋਕ ਸੋਚ ਰਹੇ ਕਿ ਯਾਰ ਮੈਨੂੰ ਤਾਂ ਠੰਡ ਨਹੀਂ ਲੱਗਦੀ, ਮੈਂ ਤਾਂ ਕੱਲੀ ਇੱਕ ਜੈਕਟ ਦੇ ਥੱਲੇ ਉੱਤੇ ਇੱਕ ਝੱਗਾ ਪਾ ਕੇ, ਮਤਲਬ ਥੱਲੇ ਟੀ-ਸ਼ਰਟ ਪਾ ਕੇ ਉੱਤੇ ਜੈਕਟ ਪਾ ਕੇ ਹੀ ਚੱਲ ਜਾਣਾ, ਮੈਨੂੰ ਫਰਕ ਨਹੀਂ ਪੈਂਦਾ। ਪਰ ਉਹ ਉਦੋਂ ਠੰਡ ਨਹੀਂ ਲੱਗਦੀ, ਫਿਰ 2-4 ਘੰਟਿਆਂ ਬਾਅਦ ਜਾਂ ਦੂਜੇ ਦਿਨ ਜਦੋਂ ਸਵੇਰੇ ਉੱਠਦੇ ਆ ਫਿਰ ਠੰਡ ਆਪਣਾ ਅਸਰ ਦਿਖਾਉਂਦੀ ਹੈ, ਫਿਰ ਠੰਡ ਦੱਸਦੀ ਹੈ ਕਿ ਕਿਵੇਂ ਹੱਡੀਆਂ ਤੇ ਕੜਾਕੇ ਵਜਾ ਦਿੱਤੇ ਆ, ਤਾਂ ਹੱਡੀਆਂ ਵੀ ਕੜਕੜ ਕਰਦੀਆਂ। ਆਪਣਾ ਬਚਾਅ ਕਰਨਾ ਜ਼ਰੂਰੀ ਹੈ, ਆਪਣਾ ਬਚਾਅ ਕਰੋ, ਕਿਉਂਕਿ ਠੰਡ ਹੁਣ ਬਹੁਤ ਵੱਧ ਰਹੀ ਹੈ ਤੇ ਠੰਡ ਦਾ ਸੰਕਟ ਜਿਹੜਾ ਆ ਉਹਦੇ ਬਾਰੇ ਮੌਸਮ ਵਿਗਿਆਨੀ ਜਿਹੜੇ ਗੱਲ ਕਰ ਰਹੇ ਆ। ਉਮੀਦ ਕਰਦੇ ਜਿਹੜੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦੇ ਆ ਉਹ ਪਹੁੰਚੀ ਹੋਵੇਗੀ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।